ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਆ ਸਾਰੇ ਭਰਾਵਾਂ ਦਾ? ਅੱਜ ਪਹੁੰਚੇ ਆ ਜੀ ਆਪਾਂ ਸਿੱਧੂ ਡੈਰੀ ਫਾਰਮ ਦੇ ਵਿੱਚ। ਤਾਂ ਨਾਲੇ ਤਾਂ ਲਹਿਰੇ ਗਾਗੇ ਪਿੰਡ ਜਿਹੜਾ ਲਹਿਰਾ ਗਾਗਾ ਮੇਨ ਹੀ ਆ, ਫਲਾਈਓਵਰ ਦੇ ਨੀਚੇ ਹੀ ਆ। ਤਾਂ ਫਾਰਮ ਆ ਜਿਹੜੀ ਨਵੀਂ ਇਹਨਾਂ ਦੀ ਬਰੀਡਿੰਗ ਛੋਟੇ ਬੱਚਿਆਂ ਦੀ ਤਿਆਰ ਹੁੰਦੀ ਆ ਉਹ ਹੈ। ਤੇ ਆਪਾਂ ਚੱਲਦੇ ਆ ਉੱਧਰ ਵੱਡੇ ਫਾਰਮ ਕੰਨੀ ਨੂੰ, ਤੇ ਨਾਲੇ ਇਹਨਾਂ ਕੋਲੇ ਤਾਂ ਬਹੁਤ ਜ਼ਬਰਦਸਤ ਨੁਕਸ ਹੈ ਜਿਹੜੀ ਇਹ ਦਵਾਈ ਦਿੰਦੇ ਆ, ਮਤਲਬ ਮੱਝਾਂ ਦੇ ਜਿਹੜਾ ਵਜਨ ਪੈਂਦਾ, ਭਾਰ ਪੈਂਦਾ, ਪਿੱਛਾ ਮਾਰਦੀਆਂ ਕਹਿ ਦਿੰਦੇ ਆਪਾਂ, ਤਾਂ ਉਹ ਵੀ ਸਾਰੀ ਜਿਹੜੀ ਦਵਾਈ ਦਿੰਦੇ ਰਹਿੰਦੇ ਆ ਹਨਾ। ਨਾਲ ਨਾਲ ਆਪਾਂ ਦਵਾਈ ਦੀ ਗੱਲ ਤਾਂ ਚਲੋ ਕਰਨੀ ਕਰਨੀ ਆ ਆਪਾਂ, ਕਿਉਂਕਿ ਬਹੁਤ ਸਮੱਸਿਆ ਆਉਂਦੀ ਆ, ਬਹੁਤ ਪ੍ਰੋਬਲਮ ਆਉਂਦੀ ਆ, ਡੇਲੀ ਮੈਨੂੰ ਕਾਫੀ ਫੋਨ ਆਉਂਦੇ ਰਹਿੰਦੇ ਆ। ਤਾਂ ਅੱਜ ਤੁਹਾਡਾ ਕਰਕੇ ਸਪੈਸ਼ਲੀ ਟਾਈਮ ਕੱਢਿਆ ਅੱਜ ਤਾਂ ਬਾਈ ਕੋਲੇ, ਤੇ ਨਾਲੇ ਖੁਦ ਨਾਲ ਬਾਈ ਦਾ ਫਾਰਮ ਹੈ, ਤਾਂ ਉਹ ਫਾਰਮ ਦੇ ਵੀ ਆਪਾਂ ਤੁਹਾਨੂੰ ਕਰਵਾਉਣੇ ਆ ਦਰਸ਼ਨ। ਕਾਫੀ ਬਾਈ ਨੇ ਵੀ ਅੱਜ ਤੋਂ ਦੋ ਸਾਲ ਪਹਿਲਾਂ ਚੌਦਾਂ ਪੰਦਰਾਂ ਮੱਝਾਂ ਤੋਂ ਸਟਾਰਟ ਕਰਕੇ ਕੰਮ, ਤਾਂ ਅੱਜ ਬਾਈ ਕੋਲੇ ਸੱਠ ਸੱਤਰ ਮਤਲਬ ਮੱਝਾਂ ਗਈਆਂ, ਨਾਲ ਕੁਛ ਥੋੜ੍ਹੀਆਂ ਜਿਹੀਆਂ ਗਾਵਾਂ, ਤਾਂ ਬਾਕੀ ਜਿਹੜੀ ਬਰੀਡਿੰਗ ਆ ਉਹ ਘਰ ਦੀ ਕਰਦੇ ਆ ਹਨਾ। ਤਾਂ ਬਾਈ ਨਾਲ ਉਹ ਵੀ ਗੱਲਾਂ ਬਾਤਾਂ ਕਰਾਉਣੀਆਂ। ਤਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਬਾਈ, ਸਭ ਠੀਕ ਹੈ?
ਵਧੀਆ ਵਧੀਆ ਜੀ।
ਪਹਿਲਾਂ ਤੁਹਾਡਾ ਸ਼ੁਭ ਨਾਮ ਕੀ ਹੈ ਵੀਰੇ?
ਮੇਰਾ ਨਾਮ ਚਤਵੰਤ ਸਿੰਘ ਜੀ।
ਜਸਵੰਤ ਸਿੰਘ ਜੀ?
ਚਤਵੰਤ ਸਿੰਘ ਜੀ।
ਸਤਵੰਤ ਸਿੰਘ ਜੀ।
ਚਤਵੰਤ ਚਤਵੰਤ ਸਿੰਘ ਕਾਲਾ ਜੀ।
ਚਲੋ ਠੀਕ ਹੈ ਜੀ ਵੀਰੇ, ਜਸਵੰਤ ਸਿੰਘ ਸਿੱਧੂ, ਸਿੱਧੂ ਡੈਰੀ ਫਾਰਮ ਦੇ ਨਾਂ ਤੇ ਆ ਜਾਂਦਾ ਹੈ ਨਾ।
ਹਾਂਜੀ ਹਾਂਜੀ ਸਿੱਧੂ। ਹਾਂਜੀ ਹਾਂਜੀ
ਤਾਂ ਆਪਣਾ ਜੇ ਆਪਾਂ ਡੈਰੀ ਫਾਰਮ ਦਾ ਆਪਾਂ ਐਡਰੈਸ ਦੱਸੀਏ, ਕਿਉਂਕਿ ਨਾਲ ਆਪਾਂ ਉਹ ਵੀ ਦੱਸਣੀ ਆ ਦਵਾਈ ਬਾਂਗਾਂ ਨੂੰ ਹਨਾ, ਪਾਰ ਵਾਸਤੇ ਕਈ ਵਾਰੀ ਕਿਸੇ ਨੂੰ ਆਉਣਾ, ਤੇ ਨਾਲ ਇਹ ਆਪਣਾ ਬਿਜਲੀ ਘਰ ਹੀ ਆ ਗਿਆ ਮੇਨ।
ਹਾਂਜੀ। ਹਾਂ, ਬਿਜਲੀ ਘਰ ਹੈਗਾ ਜੀ ਮੇਨ।
ਠੀਕ ਹੈ ਜੀ, ਆਹ ਬਿਲਡਿੰਗ ਹੈ ਜੀ ਬਿਜਲੀ ਘਰ ਦੀ।
ਪਾਤੜਾਂ ਵਾਲਾ ਰੋਡ, ਬਿਜਲੀ ਘਰ।
ਓਕੇ ਠੀਕ ਹੈ ਜੀ ਵੀਰੇ, ਤਾਂ ਫਲਾਈਓਵਰ ਦੇ ਨੀਚੇ ਆ ਜਾਂਦਾ ਜੀ, ਫਲਾਈਓਵਰ ਲੰਘ ਕੇ।
ਹਾਂਜੀ, ਲਹਿਰਾ ਗਾ। ਹਾਂਜੀ ਹਾਂਜੀ ਹਾਂਜੀ।
ਤੇ ਬਾਈ ਆਪਾਂ ਨੂੰ ਇਹ ਤੁਸੀਂ ਡੈਰੀ ਫਾਰਮ ਦੇ ਕਿੱਤੇ ਦੇ ਵਿੱਚ ਕਿਹੜੇ ਸੰਨ ਦੇ ਵਿੱਚ ਆਏ ਸੀਗੇ ਬਾਈ?
ਇਹ ਲਗਭਗ ਹੋ ਗਏ ਆਪਾਂ ਨੂੰ ਢਾਈ ਕੁ ਸਾਲ ਆਪਾਂ ਕਹਿ ਦਈਏ ਜੀ।
ਅੱਛਾ, ਢਾਈ ਸਾਲ ਹੋ ਗਏ ਬਾਈ।
ਹਾਂਜੀ ਹਾਂਜੀ।
ਤਾਂ ਸ਼ੁਰੂ ਕਿੰਨੇ ਐਨੀਮਲਾਂ ਤੋਂ ਕੀਤਾ ਸੀ ਬਾਈ?
ਚੌਦਾਂ ਪਸ਼ੂ ਨੂੰ ਕੀਤਾ ਸੀ।
ਚੌਦਾਂ ਪਸ਼ੂਆਂ ਤੋਂ ਸ਼ੁਰੂ ਕੀਤਾ ਸੀ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਟੋਟਲ ਕਿੰਨੇ ਆਪਣੇ ਕੋਲੇ?
ਅਜੇ ਟੋਟਲ ਸੱਠ ਮੱਝਾਂ ਜੀ ਤੇ ਪੰਦਰਾਂ ਵੀਹ ਝੋਟੀਆਂ ਜੀ।
ਓਕੇ ਜੀ, ਪੰਦਰਾਂ ਵੀਹ ਝੋਟੀਆਂ, ਸੱਠ ਮੱਝਾਂ ਜੀ ਬਾਈ।
ਹਾਂਜੀ ਹਾਂਜੀ ਹਾਂਜੀ।
ਤਾਂ ਲੇਬਰ ਦੇ ਬੰਦੇ ਕਿੰਨੇ ਨਾਲ ਹੁਣ?
ਲੇਬਰ ਦੇ ਤਿੰਨ ਭਈਏ ਜੀ।
ਤਿੰਨ ਵਈਏ ਨਾਲ ਜੀ, ਨਾਲ ਤੁਹਾਡਾ ਆਪ ਦਾ ਪਰਿਵਾਰ ਹੋ ਗਿਆ ਜੀ, ਮਿਹਨਤੀ ਪਰਿਵਾਰ ਹੈ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਤਾਂ ਜੇ ਆਪਾਂ ਗੱਲ ਕਰੀਏ ਵੀਰੇ, ਚੱਲਦੀ ਚੱਲਦੀ ਵੀਡੀਓ ਦੇ ਸ਼ੁਰੂ ਦੇ ਵਿੱਚ ਹੀ ਕਰੀਏ ਵੀ ਤੁਹਾਡੀ ਕਾਫੀ ਮੈਂ ਮਤਲਬ ਦੂਰ ਤੱਕ ਵੀ ਮਤਲਬ ਇਹ ਸੁਣਿਆ ਸੀ ਵੀ ਤੁਹਾਡੇ ਕੋਲੇ ਜਿਹੜੀ ਭਾਰ ਦੀ ਪਿੱਛਾ ਮਾਰਨਾ ਕਹਿ ਦਿੰਦੇ ਆਪਾਂ, ਠੀਕ ਆ, ਕੋਈ ਕਹਿੰਦਾ
ਹਾਂਜੀ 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 ਹਾਂਜੀ
ਤਾਂ ਕੋਈ ਕਹਿੰਦਾ ਵੀ ਜਿਹੜੀ ਸਮੱਸਿਆ ਆਉਂਦੀ ਆ ਆਪਾਂ ਨੂੰ ਭਾਰ ਦੀ ਆ ਗਈ, ਪਿੱਛਾ ਮਾਰਨਾ ਆ ਗਿਆ ਹਨਾ।
ਹਾਂਜੀ
ਤਾਂ ਜਿਹੜੀ ਇਹ ਚੀਜ਼ ਆ ਇਹਦੇ ਤੁਹਾਡੇ ਕੋਲੇ ਸੁਣਿਆ ਵੀ ਜਮਾ ਗਾਰੰਟੀ ਵਾਲੀ ਦਵਾਈ ਹੈ।
ਹਾਂਜੀ, ਹੰਡਰਡ ਪਰਸੈਂਟ ਗਰੰਟੀ ਹੈ ਜੀ।
ਓਕੇ ਵੀਰੇ, ਤਾਂ ਕਿੰਨਾ ਟਾਈਮ ਹੋ ਗਿਆ ਵੀਰੇ ਇਹ ਦਵਾਈ ਜਿਹੜੀ ਦਿੰਦੇ ਆ ਤੁਸੀਂ?
ਹਾਂਜੀ। ਇਹ ਦਵਾਈ ਦਾ ਤਕਰੀਬਨ ਦੋ ਕੁ ਸਾਲ ਹੋ ਗਏ ਜੀ ਕੰਮ ਚਲਾਈ ਨੂੰ।
ਠੀਕ ਹੈ ਵੀਰੇ।
ਹਜ਼ਾਰਾਂ ਬੰਦਾ ਲੈ ਗਿਆ, ਅੱਜ ਤੱਕ ਕਿਸੇ ਦਾ ਵੀ ਲਾਂਭਾ ਨਹੀਂ ਆਇਆ।
ਅੱਛਾ ਜੀ, ਠੀਕ ਹੈ ਜੀ,
ਜੇ ਹਜ਼ਾਰ ਦੇ ਵਿੱਚੋਂ ਦੋ ਚਾਰ ਬੰਦਿਆਂ ਦਾ ਵੀ ਲਾਂਭਾ ਆਇਆ ਹੁੰਦਾ, ਆਪਾਂ ਗਰੰਟੀ ਨਹੀਂ ਦਿੰਦੇ ਸੀ।
ਗਾਰੰਟੀ ਨਹੀਂ ਦਿੰਦੇ ਸੀਗੇ।
ਦੂਸਰੀ ਗੱਲ, ਆਪਣੀ ਗਰੰਟੀ ਹੈ, ਜੇ ਨਾ ਬੰਦ ਹੋਵੇ ਆਪਾਂ ਖੁਦ ਅਗਲੇ ਨੂੰ ਕਿਰਾਇਆ ਵੀ ਵਾਪਸ ਕਰਾਂਗੇ। ਪੈਸੇ ਤਾਂ ਦਵਾਈ ਵਾਲੇ ਵਾਪਸ ਕਰਨੇ ਹੀ ਕਰਨੇ ਆ, ਥੋੜ੍ਹੇ ਉਹਦਾ ਕਿਰਾਇਆ ਵਾਪਸ ਕਰਾਂਗੇ।
ਹਾਂਜੀ, ਕਿਰਾਇਆ ਵੀ ਆਪਾਂ ਵਾਪਸ ਦੇਵਾਂਗੇ।
ਹਾਂਜੀ,
ਦੇਖੋ ਜੀ, ਐਡੀ ਵੱਡੀ ਕੋਈ ਤਸੱਲੀ ਨਹੀਂ ਦੇ ਸਕਦਾ ਬਾਈ।
ਇਸ ਤੋਂ ਵੱਡੀ ਮੈਂ ਗਰੰਟੀ ਦੇ ਵੀ ਨਹੀਂ ਸਕਦਾ ਜੀ।
ਤਾਂ ਉਹ ਦਵਾਈ ਦੀ ਜਿਹੜੀ ਔਸਤ ਹੈ ਵੀ ਕਿੰਨੇ ਕੁ ਦੀ ਪੈ ਜਾਂਦੀ ਹੈ?
ਉਹ ਜੇ ਜ਼ਿਆਦਾ ਭਾਰ ਪੈਂਦਾ, ਹਜ਼ਾਰ ਕੁ ਰੁਪਏ ਦੀ ਦਵਾਈ ਹੈ ਜੀ।
ਓਕੇ ਜੀ,
ਕਈ ਵਾਰੀ ਮੱਝ ਦੇ ਘੱਟ ਪੈਂਦਾ, ਫੁੱਲ ਦਿਖਾਉਂਦੀ ਹੈ, ਟਾਈਮ ਥੋੜ੍ਹਾ ਰਹਿੰਦਾ, ਉਹਨੂੰ ਪੰਜ ਸੌ ਦੀ ਦਵਾਈ ਵਾਧੂ ਹੈ।
ਬਸ ਕੁੱਲ ਹੀ ਪੰਜ ਸੌ ਜਾਂ ਹਜ਼ਾਰ।
ਹਾਂ ਹਾਂਜੀ, ਪੰਜ ਸੌ ਜਾਂ ਹਜ਼ਾਰ।
ਠੀਕ ਹੈ ਜੀ। ਦੇਖੋ ਜੀ ਬਾਈ, ਇੱਕ ਤਰ੍ਹਾਂ ਇਹ ਪੁੰਨ ਵਾਲਾ ਕੰਮ ਹੀ ਹੈ ਨਾਲ ਹਨਾ।
ਹੁਣ ਆਹ ਪੁੰਨ ਵਾਲਾ ਤਾਂ ਇਹ ਹੈ ਜੀ, ਹੁਣ ਅਗਲਾ ਪਤਾ ਨਹੀਂ ਕਿਵੇਂ ਪੈਸੇ ਇਕੱਠੇ ਕਰਦਾ, ਕਿਵੇਂ ਲਿਆਉਂਦਾ। ਦੂਸਰੀ ਗੱਲ, ਅਗਲਾ ਪਹਿਲਾਂ ਹੀ ਭਾਰ ਵਾਲੀਆਂ ਮੱਝਾਂ 'ਤੇ ਪੈਸੇ ਲਾ ਕੇ ਹੰਭ ਜਾਂਦਾ ਅਗਲਾ, ਨਹੀਂ ਆਰਾਮ ਆਉਂਦਾ।
ਹੰਬ ਜਾਂਦਾ।
ਆਪਣਾ ਤਾਂ ਬਸ ਵੀ ਐਂਡ ਤੇ ਵੀ ਇੱਕ ਵਾਰੀ ਆਪਾਂ ਤੋਂ ਬੰਦਾ ਲੈ ਕੇ ਦੇਖ ਲੇ ਵੀ ਰਿਜ਼ਲਟ ਦੇਖੋ ਉਹਨਾਂ ਦੇ ਸਾਹਮਣੇ ਹੋਊਗਾ।
ਬਿਲਕੁਲ, ਜਦੋਂ ਤੁਸੀਂ ਗਾਰੰਟੀ ਇੰਨੀ ਦਿੱਤੀ ਬਾਈ ਹਨਾ, ਇਹ ਮਗਰ ਤਾਂ ਕੁਝ ਰਹਿ ਨਹੀਂ ਗਿਆ ਮੇਰੇ ਹਿਸਾਬ ਦੇ ਨਾਲ।
ਹਾਂਜੀ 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 ਹਾਂਜੀ।
ਤੇ ਜੇ ਆਪਾਂ ਗੱਲ ਕਰੀਏ, ਕਿਉਂਕਿ ਨਾਲ ਆਏ ਗਾਰੰਟੀ ਬਾਈ ਆਏ ਆ, ਜਦੋਂ ਹੁਣ ਦੇਖੋ ਆਪਦੇ ਕੋਲੇ ਬਾਈ ਕੋਲੇ ਅੱਜ ਮੰਨ ਲਓ ਛੋਟਾ ਵੱਡਾ ਅੱਸੀ ਨੱਬੇ ਐਨੀਮਲ ਹੈਗੇ ਆ, ਕਿਉਂਕਿ ਆਪਦੇ ਤਜਰਬੇ ਆਪਦੇ ਪਸ਼ੂਆਂ ਤੇ ਵੀ ਹੁੰਦੇ ਆ ਜੀ, ਬਾਹਰੋਂ ਵੀ ਹੁੰਦੇ ਆ।
ਅੱਛਾ ਜੀ।
ਤੇ ਅੱਜ ਬਾਈ ਵੀ ਪਹੁੰਚੇ ਵੀ ਸੀਗੇ। ਬਾਈ ਕੀ ਹਾਲ ਆ, ਕਾਇਮ ਹੈ?
ਵਧੀਆ ਬਾਈ।
ਕਿਹੜਾ ਪਿੰਡ ਆ ਵੀਰੇ ਤੁਹਾਡਾ?
ਖੰਡੇਬਾਦ ਬਾਈ।
ਅੱਛਾ, ਤੇ ਤੁਸੀਂ ਦਵਾਈ ਪਹਿਲਾਂ ਵੀ ਲੈ ਕੇ ਗਏ, ਫਸਟ ਟਾਈਮ ਆਏ ਆ ਜੀ?
ਨਾ ਨਾ, ਪਹਿਲੀ ਵਾਰ ਆਇਆ ਬਾਈ। ਆਪਣੇ ਯਾਰ ਦੋਸਤ ਨੇ ਲੈਤੀ ਸੀ ਪਹਿਲਾਂ ਦਵਾਈ।
ਓਕੇ।
ਹਾਂ, ਉਹਨਾਂ ਤੋਂ ਐਡਰੈਸ ਲੈਤਾ, ਤਾਂ ਕਰਕੇ ਅਸੀਂ ਪਹਿਲੀ ਵਾਰ ਆਏ ਹਾਂ।
ਅੱਛਾ, ਉਹਨਾਂ ਨੇ ਦੱਸਿਆ ਵੀ ਪ੍ਰੋਪਰ ਜਿਹਾ ਢੰਗ ਨਾਲ ਵੀ ਉਦੋਂ ਬਾਅਦ ਪਿਆ ਨਹੀਂ ਪਰ।
ਹਾਂ ਹਾਂ, ਉਹਨਾਂ ਨੇ ਵਧੀਆ ਰਿਜ਼ਲਟ ਦਿੱਤਾ ਬਾਈ ਦਵਾਈ।
ਅੱਛਾ, ਅੱਜ ਸਪੈਸ਼ਲੀ ਦਵਾਈ ਲੈਣ ਆਏ ਆ ਤੁਸੀਂ।
ਹਾਂਜੀ ਹਾਂਜੀ ਬਾਈ।
ਠੀਕ ਹੈ, ਇਹ ਵੀ ਬਾਈ ਹੁਣੀ ਆਏ ਆ ਮੇਰੇ ਹੁੰਦੇ ਹੁੰਦੇ। ਤਾਂ ਬਾਕੀ ਬਾਈ ਜੀ ਆਪਾਂ ਜੇ ਗੱਲ ਕਰੀਏ ਹਨਾ, ਤਾਂ ਇੱਕ ਨਾਲ ਚੱਲਦੀ ਵੀਡੀਓ 'ਚ ਨੰਬਰ ਵੀ ਬੋਲ ਦੋ ਹੁਣੀ।
ਛਿਆਸੀ ਨੌ ਸੌ ਬਾਨਵੇਂ ਜੀ,
ਛਿਆਸੀ ਨੌ ਸੌ ਬਾਨਵੇਂ ਸੋਲਾਂ ਇੱਕ ਸੌ ਉਣੰਜਾ ਇਹ ਨੰਬਰ ਆ ਵੀਰੇ ਬਾਈ ਦਾ, ਬਾਈ ਦੇ ਨਾਲ ਤੁਸੀਂ ਕਨੈਕਟ ਕਰ ਸਕਦੇ ਆ।
ਸੋਲਾਂ ਇੱਕ ਸੌ ਉਣੰਜਾ ਜੀ। ਹਾਂਜੀ।
ਤੇ ਹੁਣ ਆਜੋ ਆਪਾਂ ਨਾਲ ਨਾਲ ਬਾਈ ਨੂੰ ਆਪਾਂ ਗੇੜਾ ਦਵਾਉਣੇ ਆ ਤੇ ਨਾਲ ਨਾਲ ਆਪਾਂ ਜਿਹੜਾ ਫਾਰਮ ਦਿਖਾਉਂਦੇ ਰਹਿੰਦੇ ਆ।
ਅੱਛਾ ਜੀ।
ਤੇ ਬਾਈ ਹੁਣ ਜਿਹੜੀਆਂ ਆਪਣੇ ਕੋਲੇ ਐਸੇ ਟਾਈਮ ਜਿਹੜੀਆਂ ਦੁੱਧ ਤੇ ਚੱਲਦੀਆਂ, ਆਜੋ ਜੀ ਚਲੋ ਮੂਹਰੇ ਚੱਲੀ ਚੱਲੋ, ਨਾਲੇ ਗੱਲਬਾਤ ਕਰਦੇ ਰਹਿਣ।
ਹਾਂਜੀ।
ਤਾਂ ਜਿਹੜੀਆਂ ਹੁਣ ਐਸੇ ਟਾਈਮ ਜਿਹੜੀਆਂ ਆਪਣੇ ਕੋਲੇ ਹਾਈ ਮਿਲਕ ਜਿਹੜੀਆਂ ਦਿੰਦੀਆਂ, ਉਹ ਕਿੰਨੀਆਂ ਮੱਝਾਂ ਆਪਣੇ ਫਾਰਮ 'ਚ?
ਆਪਣੇ ਕੋਲ ਲਗਭਗ ਹੁਣ ਹੋਣੇ ਅਠੱਤੀ ਕੁ ਮੱਝਾਂ ਹੋਣੀਆਂ ਜੀ ਲਗਭਗ।
ਠੀਕ ਹੈ ਜੀ।
ਹਾਂਜੀ।
ਤਾਂ ਜਿਹੜੀਆਂ ਹੁਣ ਮਿਲਕ ਤੇ ਸਾਰੀਆਂ ਚੱਲਦੀਆਂ ਕਿ ਵਿੱਚ ਤੋਕੜਾਂ ਡਰਾਈਵ ਕੀਤੀਆਂ ਹੋਈਆਂ?
ਤੋਕੜਾਂ ਵਿੱਚ ਡਰਾਈ ਵੀ ਕੀਤੀਆਂ ਹੋਈਆਂ, ਮੰਨੋ ਚਾਲੀ ਕੁ ਮੈਸਾਂ ਮਿਲਕ ਦਿੰਦੀਆਂ ਹੋਣੀਆਂ।
ਓਕੇ, ਚਾਲੀ ਕੁ ਮੈਸਾਂ ਮਿਲਕ ਦਿੰਦੀਆਂ।
ਹਾਂਜੀ ਹਾਂਜੀ ਹਾਂਜੀ।
ਤਾਂ ਬਾਈ ਮਿਲਕ ਦਾ ਜਿਹੜਾ ਹੁਣ ਮਿਲਕ ਪ੍ਰੋਡਿਊਸ ਕਿੰਨਾ ਹੋ ਜਾਂਦਾ, ਕਿੰਨਾ ਦਿਨ ਦਾ ਦੁੱਧ ਹੋ ਜਾਂਦਾ ਆਪਣੇ ਕੋਲੇ?
ਮਿਲਕ ਚਾਰ ਕੁ ਕੁਆਂਟਲ ਲਗਭਗ ਹੋ ਜਾਂਦੇ ਜੀ।
ਚਾਰ ਕੁ ਹੋ ਜਾਂਦਾ। ਤੇ ਜਿਹੜੀ ਸੇਲ ਆ ਬਾਈ ਆਪਣੀ ਸ਼ਹਿਰ ਦੇ ਵਿੱਚ ਹੀ ਆ?
ਹਾਂ, ਸ਼ਹਿਰ ਦੇ ਵਿੱਚ।
ਠੀਕ ਆ ਜੀ ਬਾਈ, ਸੇਲ ਆਪਣੀ ਸ਼ਹਿਰ ਦੇ ਵਿੱਚ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਬਾਕੀ ਬਾਈ ਆਰਡਰ ਉਡਰ ਵੀ ਬਹੁਤ ਸੋਹਣੇ ਆ। ਤਾਂ ਬਾਈ ਤੁਹਾਡੇ ਹਿਸਾਬ ਦੇ ਨਾਲ ਫਿਰ ਦਸ ਬਾਰਾਂ ਲੀਟਰ ਵਾਲੇ ਦਾ ਰੱਖਣ ਦਾ ਤਾਂ ਮੇਰੇ ਹਿਸਾਬ ਨਾਲ ਕੋਈ ਫਾਇਦਾ ਨਹੀਂ।
ਬੰਦਾ ਨਕਾਮੀ ਨਾ ਕਰੇ ਜੀ, ਕੀ ਫਾਇਦਾ ਉਹ ਘ- ਉਹ ਘਾਟਾ ਪਾ ਕੇ ਫਿਰ ਛੱਡੂਗਾ ਜੀ।
ਅੱਛਾ, ਉਹਦੇ ਨਾਲ ਕੰਮ ਹੀ ਨਾ ਕਰੇ ਜਾਣੀ ਕਿ। ਹਾਂਜੀ ਬਿਲਕੁਲ ਹਨਾ,
ਭਾਵੇਂ ਬੰਦਾ ਜਿੱਥੇ ਦਸ ਮੈਸਾਂ ਰੱਖਦਾ, ਦੋ ਰੱਖ ਲਏ, ਪਰ ਚੰਗੀਆਂ ਰੱਖ। ਹਾਂਜੀ
ਚੰਗੀਆਂ ਰੱਖ ਲਏ, ਨਾਲੇ ਨਾਲੇ ਨਾਲ ਬਰੀਡ ਹੋਈ ਜਾਂਦੇ, ਨਾਲੇ ਦੁੱਧ ਦੀ ਪ੍ਰੋਡਕਸ਼ਨ ਉਨੀ ਮਿਲੀ ਜਾਂਦੀ ਹੈ ਬਾਈ।
ਹਾਂਜੀ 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 ਹਾਂਜੀ।
ਤਾਂ ਦੁੱਧ ਫਿਰ ਬਾਈ ਆਪਣਾ ਸ਼ਹਿਰ ਚ ਹੁਣ ਕੀ ਰੇਟ ਜਾਂਦਾ ਹੈ?
ਸੱਤਰ ਰੁਪਏ ਜਾਂਦੇ ਜੀ।
ਸੱਤਰ ਰੁਪਏ ਜਾਂਦਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਤੇ ਦੋਨੇ ਟਾਈਮ ਹੀ ਸ਼ਹਿਰ 'ਚ ਜਾਂਦਾ?
ਹਾਂ, ਦੋਨੇ ਟਾਈਮ ਸ਼ਹਿਰ 'ਚ ਜੀ।
ਤੇ ਅੱਗੇ ਵਾਲਾ ਜਿਹੜਾ ਖਰਚਾ ਕਰਦੇ ਆ ਤੁਸੀਂ ਡੇਲੀ ਰੂਟੀਨ ਦੇ ਵਿੱਚ, ਜਿਹੜਾ ਕੋਈ ਆਪਣੇ ਆਮ ਸਵਾਲ ਹੁੰਦਾ ਵੀ ਤੁਸੀਂ ਗਏ ਸੀਗੇ ਬਾਈ ਕੋਲੇ ਹਨਾ, ਤੁਸੀਂ ਉਹਨਾਂ ਤੋਂ ਫੀਡ ਬਾਰੇ ਨਹੀਂ ਪੁੱਛਿਆ, ਤਾਂ ਜਿਹੜੀ ਤੁਸੀਂ ਹੁਣ ਡਾਇਟ ਪਲਾਨ ਆ ਤੁਹਾਡਾ ਵੀ ਦੁੱਧ ਵਾਲਿਆਂ ਨੂੰ ਉਹ ਕੀ ਦੇ ਰਹੇ ਆ ਅੱਜ ਕੱਲ?
ਹਾਂਜੀ। ਅੱਛਾ ਜੀ। ਫੀਡ ਆਪਣੀ ਅਸੀਂ ਘਰੇ ਫੀਡ ਤਿਆਰ ਕਰਦੇ ਹਾਂ ਜੀ।
ਓਕੇ, ਆਪਦੀ ਜਾਣੀ ਕਿ ਘਰ ਦੀ ਫੀਡ ਹੀ ਤਿਆਰ ਕਰਦੇ ਆ ਜਿਹੜੇ ਮਤਲਬ ਫਾਰਮੂਲੇ ਹੁੰਦੇ ਦੇਸੀ ਆਪਣੇ।
ਹਾਂਜੀ। ਹਾਂ, ਆਪਦੀ ਘਰ ਦੀ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹਰ ਐਨੀਮਲ ਦੇ ਮਗਰ ਤੁਸੀਂ ਦੁੱਧ ਦੇ ਹਿਸਾਬ ਨਾਲ ਪਾਉਣੇ ਆ ਕਿ ਬਸ ਇੱਕ ਤੱਕ ਨਾਲ ਹੀ ਪਾਉਣੇ ਆ?
ਨਾ, ਦੁੱਧ ਦੇ ਹਿਸਾਬ ਨਾਲ।
ਦੁੱਧ ਦੇ ਹਿਸਾਬ ਨਾਲ। ਕਿੰਨੀ ਦੁੱਧ ਦੇ ਹਿਸਾਬ ਨਾਲ ਪਾਉਣੇ ਆ ਜੀ?
ਤੱਕ ਨਾਲ ਤਾਂ ਜੱਟੂ ਸੌਦਾ ਹੈਗਾ ਜਿਹੜੇ ਤੱਕ ਨਾਲ ਪਾਉਣੀ ਹੈ।
ਓਕੇ ਜੀ,
ਤੇ ਮੰਨ ਵੀ ਆਪਾਂ ਤਾਂ ਨੌਲੇਜ ਨਾਲ ਕੰਮ ਕਰਨਾ।
ਨੌਲੇਜ ਨਾਲ ਕੰਮ ਕਰਦੇ ਆ ਫੇਰ ਹੀ ਕਾਮਯਾਬ ਹੋ।
ਜੇ ਨੌਲੇਜ ਨਾਲ ਕੰਮ ਕਰੂਗਾ ਬੰਦਾ, ਫੇਰ ਹੀ ਕਾਮਯਾਬੀ ਪ੍ਰਾਪਤ ਕਰੂਗਾ। ਕੰਮ ਕੋਈ ਵੀ ਮਾੜਾ ਜਿਹਾ ਮੰਨ ਛੋਟਾ ਜਿਹਾ ਵੱਡਾ ਨਹੀਂਗਾ।
ਬਿਲਕੁਲ ਜੀ।
ਬੰਦੇ ਦੀ ਨੌਲੇਜ ਨੇ ਉਹਨੂੰ ਵਧਾਉਣਾ ਹੈਗਾ, ਬੰਦੇ ਦੀ ਨੌਲੇਜ ਨੇ ਉਹਨੂੰ ਘਟਾਉਣਾ ਹੈਗਾ।
ਓਕੇ ਹਾਂਜੀ। ਤੇ ਹੁਣ ਪ੍ਰੋਫਿਟ ਵੀ ਜਿਹੜਾ ਤੁਸੀਂ ਮਹੀਨੇ ਦਾ ਕਿੰਨੇ ਦਾ ਤੁਹਾਡਾ ਦੁੱਧ ਬਣ ਜਾ ਟੋਟਲ, ਤੇ ਕਿੰਨੇ ਦੀ ਤੁਹਾਡੀ ਜਿਹੜੀ ਲਾਗਤ ਲੱਗ ਜਾਂਦੀ ਹੈ
ਸਾਡਾ ਲਗਭਗ ਜੀ ਅਠਾਈ ਹਜ਼ਾਰ ਦੁੱਧ ਬਣ ਜਾਂਦਾ ਹੈਗਾ।
ਦਿਨ ਦਾ?
ਹਾਂਜੀ, ਦਿਨ ਦਾ।
ਓਕੇ ਜੀ।
ਅਠਾਈ ਦਾ ਵੀ ਰਹਿ ਜਾਂਦਾ, ਸਤਾਈ ਦਾ ਵੀ ਰਹਿ ਜਾਂਦਾ।
ਹਾਂਜੀ
ਹਾਂਜੀ, ਕਈ ਵਾਰੀ ਬਚ ਜਾਂਦਾ, ਡੈਰੀ 'ਚ ਪਾਉਣਾ ਪੈਂਦਾ, ਦਸ ਵੀਹ ਕਿਲੋ ਮਨ ਘੱਟ ਜਾਂਦਾ ਉਦੋਂ।
ਠੀਕ ਹੈ ਜੀ।
ਤੇ ਇਹਦੇ ਚੋਂ ਲਗਭਗ ਜੇ ਆਪਾਂ ਵੀ ਟੋਟਲ ਖਰਚਾ ਲਈਏ ਜੀ, ਤਾਂ ਉਹ ਗਾਹਾਂ ਮੱਝਾਂ ਜਦੋਂ ਗੱਭਣਾ ਹੁੰਦੀਆਂ ਉਹਨਾਂ ਦਾ ਵੀ ਖਰਚ ਪੈਂਦਾ, ਵੇਚਦੇ ਤਾਂ ਹੈ ਨਹੀਂ ਪਰ ਰੱਖ ਲੈਂਦੇ ਹੈਗੇ, ਵੀ ਅੱਧੋ ਅੱਧ ਬਚ ਰਹਿੰਦਾ ਹੈਗਾ।
ਹਾਂਜੀ ਹਾਂਜੀ।
ਆਪਾਂ ਕਹਿ ਦਈਏ ਵੀ ਚਾਰ ਕੁ ਲੱਖ ਰੁਪਈਆ।
ਆਹੋ, ਜਾਣੀ ਕਿ ਵੀ ਜੇ ਆਪਾਂ ਪੱਚੀ ਤੋਂ ਉੱਪਰ ਲਾ ਲਿਆ ਵੀ ਜਾਣੀ ਕਿ ਵੀ ਬਾਰਾਂ ਤੋਂ ਪੰਦਰਾਂ ਹਜ਼ਾਰ ਆਪਾਂ ਨੂੰ ਬਚ ਜਾਂਦਾ, ਉਹਨਾਂ ਕੁ ਖਰਚਾ ਹੋ ਜਾਂਦਾ ਆਪਣਾ।
ਹਾਂਜੀ ਹਾਂ ਹਾਂ ਚਾਰ ਕੁ ਲੱਖ ਰੁਪਈਆ ਵੀ ਮਹੀਨੇ ਦਾ ਕੱਢਦਾ ਨਹੀਂ ਹੈ ਕਹਿਣ ਦਾ ਭਾਵ ਹੈ।
ਕੱਢ ਦਿੰਦੀਆਂ, ਛੱਡ ਦਿੰਦੀਆਂ ਵਿਚਾਰੀਆਂ।
ਹਾਂਜੀ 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 ਹਾਂਜੀ
ਕਹਿੰਦੇ ਹੁੰਦੇ ਆ ਤਾਂ ਕਰਮ ਵਾਲੀਆਂ ਲੁਕੋ ਕੇ ਨਹੀਂ ਕੁਛ ਰੱਖਦੀਆਂ। ਤੇ ਬਾਈ ਜਿਵੇਂ ਤੁਸੀਂ ਵੀ ਹੁਣ ਮੰਨ ਲਓ, ਜਿਵੇਂ ਆਮ ਬੰਦਿਆਂ ਦਾ ਇੱਕ ਸਵਾਲ ਹੋਰ ਵੀ ਹੁੰਦਾ, ਠੀਕ ਆ, ਆਪਾਂ ਦੇਖਦੇ ਹਾਂ ਨਵੇਂ ਬੰਦੇ ਹੁੰਦੇ ਆ, ਉਹ ਕਹਿੰਦੇ ਯਾਰ ਨਹੀਂ ਇਹ ਤਾਂ ਪਸ਼ੂਆਂ ਦੇ ਵਿੱਚ ਆ ਗਏ।
ਹਾਂਜੀ ਹਾਂਜੀ
ਤੁਹਾਨੂੰ ਸਿਰਫ ਦੋ ਸਾਲ ਹੀ ਹੋਇਆ, ਜਿਵੇਂ ਤੁਹਾਡੀਆਂ ਸਿਫਤਾਂ ਵੀ ਮੈਂ ਸੁਣੀਆਂ ਵੀ ਮੁੰਡੇ ਨੇ ਬੜੀ ਜ਼ਿਆਦਾ ਤਰੱਕੀ ਕੀਤੀ ਦੋ ਸਾਲਾਂ 'ਚ ਆ ਕੇ, ਕਿਉਂਕਿ ਤੁਸੀਂ ਜਿਹੜੇ ਦੋ ਸਾਲਾਂ ਦੇ ਵਿੱਚ ਜਦੋਂ ਐਨੀਮਲ ਵਧਾਏ, ਬਸ ਉਹ ਜਿਹੜੀਆਂ ਦਸ ਪੰਦਰਾਂ ਮੈਸਾਂ ਤੋਂ ਕੰਮ ਸਟਾਰਟ ਕੀਤਾ, ਪਰ ਉਸ ਤੋਂ ਬਾਅਦ ਆਉਣ ਵਾਲੇ ਜਿਹੜੇ ਪਸ਼ੂ ਸੀ ਉਹਨਾਂ ਦੇ ਉੱਤੇ ਖਰੀਦੀ ਗਏ ਦੁੱਧ ਦੇ ਨਾਲ ਹੀ।
ਹਾਂਜੀ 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 ਉਹਨਾਂ ਨਾਲ ਹੀ ਖਰੀਦੀ ਗਏ, ਹੋਰ ਕਿਹੜਾ ਆਪਾਂ ਕੋਈ ਬਾਣ ਵੇਚ ਕੇ ਆਏ ਜੀ, ਜਾਂ ਕੋਈ ਆਪਣੇ ਕੋਈ ਕੋਈ ਨੌਕਰੀ ਕਰਦਾ ਹੋਵੇ ਘਰੇ ਵੀ ਉਹ ਆਪਾਂ ਨੂੰ ਪੈਸੇ ਦਿੱਤੇ ਅੱਡ ਮਿਲੇ ਹੋਣ, ਦੁੱਧ ਦੀ ਵਧਾਈ ਹੈ ਜੀ।
ਹਾਂ ਬਿਲਕੁਲ ਜੀ। ਹਾਂਜੀ। ਤਾਂ ਅੱਜ ਦੇ ਟਾਈਮ ਅੱਜ ਦੇ ਟਾਈਮ ਮੱਝਾਂ ਤੋਂ ਬਿਨਾ ਤੁਹਾਨੂੰ ਕੋਈ ਇਦਾਂ ਦਾ ਕੋਈ ਬਿਜ਼ਨਸ ਲੱਗਦਾ ਵੀ ਜਿਹੜਾ ਤੁਸੀਂ ਇੰਡੀਆ ਦੇ ਵਿੱਚ ਰਹਿ ਕੇ ਢਾਈ ਤਿੰਨ ਲੱਖ ਰੁਪਇਆ ਹੋਰ ਕਿਸੇ ਬਿਜ਼ਨਸ ਤੋਂ ਕਮਾ ਸਕਦੇ ਹੋ?
ਹਾਂਜੀ ਦੇਖੋ ਜੀ, ਉਹ ਬਿਜ਼ਨਸ ਆਪਦੀ ਥਾਂ ਹੈਗੀ।
ਹਾਂਜੀ,
ਦੇਖੋ ਬੰਦੇ ਦਾ ਕੋਈ ਵੀ ਹੈ ਕੰਮ ਕਰਨ ਦਾ ਤਰੀਕਾ ਹੈਗਾ ਦੇਖੋ, ਪਰ ਮੈਨੂੰ ਇਹ ਕੰਮ ਰਾਸ ਆ ਗਿਆ, ਮੈਨੂੰ ਇਹ ਕੰਮ ਵਧੀਆ ਲੱਗਦਾ ਹੋਰ ਨਾਲੋਂ।
ਤਰੀਕਾ ਵੀ ਇਹ ਜੇ ਕੰਮ ਦੇ ਵਿੱਚ ਆਉਣੇ ਆ ਉਹਦੇ, ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਜੀ ਵੀ ਦਸ ਬਾਰਾਂ ਵਾਲੀ ਮੱਝ ਰੱਖਣੀ ਆ ਤਾਂ ਨਾ ਹੀ ਰੱਖੋ, ਤੇ ਜੇ ਰੱਖਣੀ ਆ ਤਾਂ ਚੌਦਾਂ ਪੰਦਰਾਂ ਤੋਂ ਘੱਟ ਤੁਹਾਡੇ ਕੋਲੇ ਮੱਝ ਨਹੀਂ ਹੋਣੀ ਚਾਹੀਦੀ,
ਹਾਂਜੀ, ਘੱਟੋ ਘੱਟ ਚੌਦਾਂ ਲੀਟਰ ਹੋਵੇ ਜੀ, ਉੱਪਰ ਭਾਵੇਂ ਕਿੰਨੀ ਹੋਵੇ।
ਉੱਪਰ ਜਿੰਨਾ ਮਰਜ਼ੀ ਹੋਵੇ ਵੀ ਚੌਦਾਂ ਪੰਦਰਾਂ ਤੋਂ ਘੱਟ ਹੋਣੀ ਨਹੀਂ ਚਾਹੀਦੀ ਬਾਈ, ਹੈਨਾ?
ਹਾਂਜੀ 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 ਇੱਕ ਗੱਲ ਇਹ ਵੀ ਹੈ, ਇੱਕ ਗੱਲ ਇਹ ਵੀ ਹੈ, ਹੁਣ ਆਪਾਂ ਕਹਿੰਦੇ ਵੀ ਪੱਚੀ ਕਿਲੋ ਪੱਚੀ ਕਿਲੋ ਵਾਲੀ ਰੱਖ ਲਓ, ਬੰਦਾ ਪਹਿਲੀ ਵਾਰ ਕੰਮ ਕਰਦਾ ਹੈਗਾ ਪੱਚੀ ਲੀਟਰ ਵਾਲੀ ਰੱਖ ਕੇ, ਪਰ ਵੀ ਮੰਨ ਵੀ ਕੇਅਰ ਨਹੀਂ ਉਨੀ ਹੁੰਦੀ।
ਤਾਂ ਬਾਕੀ ਜਿੰਨੀ ਕਿ ਮਿਹਨਤ ਕਰੋਗੇ ਉਹਨਾਂ ਕੁ ਦੇਈ ਜਾਣਗੀਆਂ।
ਪੰਦਰਾਂ ਕੁ ਲੀਟਰ ਵਾਲੀ ਮੱਝ ਰੱਖਣੀ ਚਾਹੀਦੀ ਹੈ ਪਹਿਲੀ ਵਾਰ, ਜਦੋਂ ਮੰਨ ਵੀ ਆਪਾਂ ਨੂੰ ਉਹਦਾ ਢੰਗ ਤਰੀਕੇ ਪਤਾ ਲੱਗਦੇ ਆ ਪਸ਼ੂ ਦੇ, ਉਦੋਂ ਬਾਅਦ ਚੱਲ ਬੰਦਾ ਅੱਗੇ ਬਰੀਡ ਆਪਦੀ ਸੁਧਾਰ ਕਰ ਸਕਦਾ ਹੈ।
ਠੀਕ ਹੈ ਜੀ।
ਹਾਂਜੀ
ਵਿੱਚ ਬੰਦੇ ਕੀ ਹੁੰਦਾ ਨਵੇਂ ਬਾਈ ਜੀ, ਜਦੋਂ ਮੈਂ ਇੱਕ ਦੋ ਮਹੀਨੇ ਲੇਟ ਵੀ ਹੋ ਗਏ ਆ, ਉਹ ਵੇਚਣ ਦੀ ਕਰਦੇ ਦਾ ਵਾ, ਹਨਾ, ਤਾਂ ਮੁੜ ਕੇ ਉਹਨਾਂ ਦਾ ਨੁਕਸਾਨ ਉਹ ਵੀ ਨਹੀਂ ਪੂਰਾ ਹੁੰਦਾ।
ਹਾਂਜੀ ਹਾਂਜੀ
ਤੇ ਉਹਦੇ ਬਾਰੇ ਤੁਹਾਡੀ ਕੀ ਰਾਏ ਆ?
ਵੀਰੇ ਦੇਖੋ, ਆਪਾਂ ਤਾਂ ਜ਼ੀਰੋ ਸੈਵਨ ਨਾਈਨ ਦਾ ਪ੍ਰਯੋਗ ਕਰਾਉਂਦੇ ਹੈਗੇ, ਨਾ ਤਾਂ ਆਪਣੀ ਮੈਂਸ ਕੋਈ ਲੇਟ ਹੋਵੇ, ਸਾਲ ਦੇ ਅੰਦਰ ਅੰਦਰ ਆਪਣੀ ਮੱਝ ਸੂ ਪਾਉਂਦੀ ਹੈ।
ਓਕੇ ਜੀ। ਵੀ ਸਾਲ ਦੇ ਅੰਦਰ ਅੰਦਰ ਆਪਾਂ ਬੱਚਾ ਲੈਣੀ ਆ।
ਹਾਂ, ਪਹਿਲੀ ਵਾਰ ਜਦੋਂ ਅਸੀਂ ਜ਼ੀਰੋ ਸੈਵਨ ਨਾਈਨ ਦਾ ਪ੍ਰਯੋਗ ਕਰਾਇਆ ਸੀ, ਦੋ ਮੱਝਾਂ ਦੇ ਪ੍ਰਯੋਗ ਕਰਾਇਆ ਸੀ, ਦੋਨੇ ਗੱਭਣਾਂ ਨਿਕਲੀਆਂ ਉਹ, ਉਹਨਾਂ ਦੇ ਲਗਭਗ ਆਪਣਾ ਗਿਆਰਾਂ ਗਿਆਰਾਂ ਸੌ ਖਰਚਾ ਆਇਆ ਸੀ।
ਹਾਂਜੀ। ਓਕੇ ਜੀ। ਓਕੇ ਜੀ,
ਹੋ ਸਕਦਾ ਹੈ ਵੀ ਇਕੱਲੇ ਬੰਦੇ ਦਾ ਵੱਧਾ ਜੀ ਪੰਦਰਾਂ ਸੋਲਾਂ ਸੌ ਆ ਜੇ ਵੀ ਫਾਰਮ ਕਰਕੇ।
ਬਿਲਕੁਲ। ਚਲੋ ਆਪਾਂ ਨੂੰ ਤਾਂ ਐ ਨਾ ਡਾਕਟਰ ਵੀ ਰਿਆਇਤ ਕਰ ਦੇਣਾ ਵੱਡੇ ਫਾਰਮਾਂ 'ਚ ਤਾਂ ਥੋੜਾ ਜਿਹਾ।
ਹਾਂਜੀ ਹਾਂ ਹਾਂਜੀ ਹਾਂਜੀ ਤੇ ਉਸ ਤੋਂ ਬਾਅਦ ਅਸੀਂ ਸੋਲਾਂ ਤੇ ਪ੍ਰਯੋਗ ਕਰਾਇਆ, ਸੋਲਾਂ ਚੋਂ ਤਿੰਨ ਖਾਲੀ ਰਹਿ ਗਈਆਂ, ਤੇਰਾਂ ਗੱਭਣਾਂ ਰਹਿ ਗਈਆਂ। ਫਿਰ ਸੋਲਾਂ ਚੋਂ ਪ੍ਰਯੋਗ ਕਰਾਇਆ, ਫਿਰ ਦੋ ਖਾਲੀ ਰਹਿ ਗਈਆਂ, ਚੌਦਾਂ ਗੱਭਣਾਂ ਰਹਿ ਗਈਆਂ।
ਤੇਰਾਂ ਗੱਭਣ ਗਈਆਂ।
ਉਸ ਤਰੀਕੇ ਨਾਲ ਗੱਭਣਾਂ ਕਰਾਈ ਦੀਆਂ ਮੈਸਾਂ ਤੇ ਮੰਨ ਵੀ ਵਧੀਆ ਰਿਜ਼ਲਟ।
ਆਓ ਵੀ ਜੇ ਐਵਰੇਜ ਆਪਾਂ ਜ਼ੀਰੋ ਸੱਤ ਦੀ ਕਿੱਟ ਲਾ ਕੇ ਕਰਾਉਣੇ ਆ ਤਾਂ ਜੇ ਦਸ ਕਰਵਾਉਣੇ ਆ ਤਾਂ ਇੱਕ ਦੋ ਦਾ ਚਾਂਸ ਖਾਲੀ ਦਾ ਤੇ ਸੱਤ ਅੱਠ ਜ਼ਰੂਰ ਗੱਭਣ ਹੋ ਰਹਿ ਜਾਂਦੀ।
ਹਾਂਜੀ ਹਾਂ, ਵੀ ਅੱਠ ਦਾ ਗੱਭਣਾਂ ਦਾ ਰਹਿੰਦਾ, ਪਰ ਵੀ ਇਹ ਨਹੀਂ ਆਪਾਂ ਨੂੰ ਮੈਂ ਸਾਲ ਖੜੀ ਰਹੀ, ਆਪਾਂ ਇਹਨੂੰ ਦੇਖੀ ਇਹਨੇ ਤਾਰਾਂ ਨਹੀਂ ਦਿੱਤੀਆਂ, ਇਹ ਬੋਲੀ ਨਹੀਂ ਜਾਂ ਇਹ ਰਹੀ ਨਹੀਂ ਮੰਨ ਵੀ।
ਠੀਕ ਹੈ ਜੀ ਵੀਰੇ।
ਹਾਂਜੀ
ਤਾਂ ਬਾਕੀ ਤੁਸੀਂ ਕੱਖਾਂ ਦਾ ਰੁਟੀਨ ਦੋ ਵਾਰੀ ਹੈ ਤੁਹਾਡਾ, ਸਵੇਰ ਔਰ ਸ਼ਾਮ, ਤਾਂ ਉਹ ਵਿੱਚ ਚਾਰ ਵਾਰੀ ਬਣ ਜਾਂਦਾ, ਪਹਿਲਾਂ ਸੰਨੀ ਹੋ ਜਾਂਦੇ ਜਾਂ ਦੂਜੀ ਵਾਰ ਫੇਰ ਹਰਾ ਚਾਰਾ ਹੋ ਜਾਂਦਾ, ਤਾਂ ਤੁਸੀਂ ਇੱਕ ਵਾਰੀ ਦੇ ਵਿੱਚ ਹੀ ਕੰਮ ਕਰਦਾ ਨੇ ਸਾਰਾ।
ਹਾਂ, ਦੋ ਵਾਰੀ। ਹਾਂਜੀ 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 ਹਾਂ ਹਾਂਜੀ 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 ਹਾਂਜੀ
ਠੀਕ ਹੈ ਜੀ। ਤੇ ਦੁੱਧ ਦੇ ਮਗਰ ਐਵਰੇਜ ਵੀ ਫੀਡ ਕਿੰਨੀ ਪਾਉਣੇ ਆ, ਜਿਵੇਂ ਮੰਨ ਲਾ ਲੀਟਰ ਮਗਰ ਕਹਿ ਜਾਂਦੇ ਆ ਵੀ
ਆਪਾਂ ਮੰਨ ਲਓ ਜੀ ਪੰਦਰਾਂ ਲੀਟਰ ਵਾਲੀ ਜੀ, ਪੰਦਰਾਂ ਲੀਟਰ ਵਾਲੀ ਨੂੰ ਲਗਭਗ ਦੇਖੋ ਸਾਢੇ ਸੱਤ ਕਿਲੋ ਦਾ ਫੀਡ ਉਹ ਵੀ ਚਾਹੀਦੀ ਹੈ, ਦੋ ਕਿਲੋ ਮੈਂਸ ਦੀ ਹਾਈਟ ਵਾਸਤੇ ਚਾਹੀਦੀ ਹੈ, ਸਾਢੇ ਕੁ ਨੌ ਕਿਲੋ ਚਾਹੀਦੀ ਹੈ।
ਹਾਂਜੀ ਹਾਂ, ਬਾਡੀ ਦੇ ਹਿਸਾਬ ਨਾਲ ਆਹ ਨੌ ਸਾਢੇ ਨੌ ਕਿਲੋ ਦੁੱਧ, ਫੇਰ ਤਾਂ ਹੀ ਲੰਮਾ ਟਾਈਮ ਆਪਾਂ ਜਿਹੜਾ ਦੁੱਧ ਲੈ ਸਕਦੇ ਹਾਂ ਨਾ।
ਹਾਂਜੀ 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 ਹਾਂਜੀ
ਤਾਂ ਇਹ ਗੱਲ ਵੱਡੇ ਭਾਈ ਦੇਖੋ ਜਿਹੜੀਆਂ ਮੁੰਡੇ ਨੇ ਗੱਲਾਂ ਕੀਤੀਆਂ ਤਾਂ ਸਿੱਧੂ ਨੇ ਇਹ ਗੱਲਾਂ ਸਮਝਣ ਵਾਲੀਆਂ ਵੀਰੇ, ਠੀਕ ਹੈ। ਇਹ ਗੱਲਾਂ ਜੇ ਸਮਝੋਗੇ ਫੇਰ ਆਉਣਗੇ। ਵਿੱਚ ਮੈਂ ਅੱਗੇ ਵੀ ਦੇਖਿਆ ਸੀ ਤਾਂ ਮੱਝਾਂ ਦਾ ਕੰਮ ਉਦੋਂ ਆਪਣਾ ਮੰਦਾ ਹੁੰਦਾ ਜਦੋਂ ਮੰਨ ਲਓ ਮਾੜਾ ਜਿਹਾ ਘਰੇ ਕੋਈ ਦੋ ਪੈਸਿਆਂ ਦੀ ਲੋੜ ਹੁੰਦੀ ਆ, ਕਸ ਕਸਾਈ ਹੁੰਦਾ, ਉਦੋਂ ਆਪਾਂ ਜਿਹੜੀਆਂ ਮੱਝਾਂ ਦੀ ਖੁਰਾਕ ਹੈ ਉਹ ਘਟਾਉਣੀ ਸਟਾਰਟ ਕਰ ਦਿੰਦੇ ਆ ਵੀ ਦੁੱਧ ਘੱਟ ਆ ਯਾਰ ਛੱਡੋ, ਥੋੜੀ ਜਿਹੀ ਖੁਰਾਕ ਘਟਾ ਲਓ। ਉਦੋਂ ਥੋੜੀ ਥੋੜੀ ਖੁਰਾਕ ਕਰਦੇ ਕਰਦੇ ਉਹ ਦੁੱਧ ਇੱਕਦਮ ਜ਼ਿਆਦਾ ਡਾਊਨ ਮਾਰ ਜਾਂਦੀਆਂ, ਮੁੜ ਕੇ ਆਪਾਂ ਕਹਿ ਦਿੰਦੇ ਯਾਰ ਇਹ ਤਾਂ ਖੋਲਿਆਂ 'ਚ ਖੋਲੇ ਹੋਣੀ ਆ, ਹਨਾ। ਤਾਂ ਵੀ ਹਰ ਇੱਕ ਚੀਜ਼ ਮੇਨਟੇਨ ਰੱਖੋ।
ਜੇ ਦੇਖੋ ਜੇ ਕੇਅਰ ਪੂਰੀ ਰੱਖਾਂਗੇ ਤਾਂ ਪਸ਼ੂ ਦੁੱਧ ਡਾਊਨ ਹੁੰਦੇ ਨਹੀਂਗਾ। ਜੇ ਉਹਦੀ ਪ੍ਰੋਪਰ ਮੰਨ ਵੀ ਕੇਅਰ ਰੱਖਾਂਗੇ, ਉਹਨੂੰ ਟਾਈਮ ਸਿਰ ਦਵਾਈ ਦਵਾਵਾਂਗੇ ਜਾਂ ਕੋਈ ਟਾਈਮ ਸਿਰ ਉਹਦੀ ਖਾਦ ਖੁਰਾਕ ਵੱਲ ਧਿਆਨ ਦੇਵਾਂਗੇ, ਤਾਂ ਪਸ਼ੂ ਦੁੱਧ ਘਟਦਾ ਹੀ ਨਹੀਂ ਛੇਤੀ ਛੇਤੀ।
ਹਾਂਜੀ, ਘੱਟ ਦੇਣੀ ਬਿਲਕੁਲ ਜੀ ਵੀਰੇ। ਤੇ ਬਾਕੀ ਇੱਕ ਵਾਰੀ ਨੰਬਰ ਤੁਹਾਡਾ ਹੋਰ ਬੋਲੋ ਬੇਟੇ ਬਾਈ।
ਛਿਆਸੀ ਨੌ ਸੌ ਬਾਨਵੇਂ ਜੀ, ਸੋਲਾਂ ਇੱਕ ਸੌ ਉਣੰਜਾ ਜੀ।
ਛਿਆਸੀ ਨੌ ਸੌ ਬਾਨਵੇਂ ਸੋਲਾਂ ਇੱਕ ਸੌ ਉਣੰਜਾ।
ਹਾਂਜੀ।
ਤਾਂ ਇਹ ਬਾਈ ਦਾ ਨੰਬਰ ਹੈ ਜੀ। ਤੇ ਬਾਈ ਦੀਆਂ ਗੱਲਾਂ ਵੀ ਬਹੁਤ ਵਧੀਆ ਲੱਗੀਆਂ। ਦੇਖੋ ਬਾਈ ਨੇ ਨਾਲ ਤੁਹਾਨੂੰ ਸ਼ੁਰੂ ਦੇ ਵਿੱਚ ਪਹਿਲਾਂ ਦੇਖੀਆਂ ਬਰੀਡਿੰਗ ਵਾਸਤੇ ਝੋਟੀਆਂ ਵੀ ਦਿਖਾਈਆਂ ਤੁਹਾਨੂੰ। ਤਾਂ ਬਾਕੀ ਮੱਝਾਂ ਦੇ ਤੁਹਾਨੂੰ ਦੇਖੋ, ਭਾਵਾਂ ਦੀ ਕੋਈ ਤੋਕੜ ਹੈ, ਭਾਵਾਂ ਦੀ ਕੋਈ ਸੱਜਰ ਹੈ, ਤਾਂ ਤੁਹਾਨੂੰ ਆਰਡਰ ਤੋਂ ਹੀ ਪਤਾ ਲੱਗ ਜਾਂਦਾ ਹੁੰਦਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਹਨਾ। ਤਾਂ ਚਲੋ ਜਦੋਂ ਹੁੰਦੇ ਆ ਜ਼ਿਆਦਾ ਐਨੀਮਲ ਹੁੰਦੇ ਆ, ਜਿਹੜਾ ਹੁੰਦਾ ਪਸ਼ੂ ਨੇ ਜਿਵੇਂ ਦੁੱਧ ਦੇਣਾ, ਉਹਦਾ ਆਰਡਰ ਦੇਖੋ, ਉਹ ਜਿਹੜੀ ਕੰਨੀ ਤੇ ਖੜੀ ਇੱਧਰੋਂ ਥੋੜੀ ਧੁੱਪ ਪੈਂਦੀ ਹੈ, ਐਚ ਐਫ ਵਰਗਾ ਆਰਡਰ ਹੈ ਇਹਦਾ। ਤਾਂ ਦੇਖ ਸਕਦੇ ਆ ਜਿਹੜਾ ਹੁੰਦਾ ਇਹ ਡੈਰੀ ਦੇ ਵਿੱਚ ਕਿਤੇ ਪਸ਼ੂ ਲਿੱਸੇ ਜਦੋਂ ਸੂਣ ਵਾਲੇ ਹੁੰਦੇ ਆ ਉਦੋਂ ਪਸ਼ੂ ਆਟੋਮੈਟਿਕ ਹੀ ਰਾਜੀ ਹੋ ਜਾਂਦੇ ਆ। ਇਹ ਜਿਹੜਾ ਸੈੱਟ ਹੁੰਦਾ ਜ਼ਿਆਦਾ ਪਸ਼ੂਆਂ ਦੇ ਵਿੱਚ ਮਾੜਾ ਮੋਟਾ ਇਦਾਂ ਰਹਿੰਦਾ। ਤੇ ਬਾਕੀ ਜਿਹੜੀ ਚੀਜ਼ ਆ ਬਰੀਡ ਤੇ ਕੰਮ ਕੀਤਾ। ਤੇ ਬਾਕੀ ਬਾਈ ਜੀ ਇੱਕ ਚੀਜ਼ ਹੋਰ ਵੀ ਦੱਸੋ, ਜਿਹੜਾ ਤੁਸੀਂ ਨਾਲ ਬਰੀਡ ਤੇ ਕੰਮ ਕਰਦੇ ਆ, ਜਿਹੜੀ ਬਰੀਡਿੰਗ ਵਾਲੀਆਂ ਵੀ ਤੁਸੀਂ ਹਜੇ ਵਧਾਉਣ ਤੇ ਜ਼ੋਰ ਦਿੱਤਾ ਕਿ ਇਸ ਤੋਂ ਬਾਅਦ ਇਹ ਸੈੱਟ ਮੈਂ ਵੀ ਜਿਹੜੀ ਹੁਣ ਵੀਹ ਜੇ ਝੋਟੀਆਂ ਤਿਆਰ ਕਰ ਲਈਆਂ ਵੀ ਹਰ ਵਾਰੀ ਆਪਾਂ ਦਸ ਵੀਹ ਪਸ਼ੂ ਆਪਣੇ ਨਿਕਲਣੇ ਵੀ ਚਾਹੀਦੇ ਆ।
ਦੇਖੋ ਜੀ, ਜਿਹੜਾ ਮੇਰਾ ਟਾਰਗੇਟ ਹੈ ਘੱਟੋ ਘੱਟ ਹਜ਼ਾਰ ਮੱਝ ਦਾ ਟਾਰਗੇਟ ਹੈ ਕਰਨ ਦਾ, ਕਰਨਾ ਪਰਮਾਤਮਾ ਨੇ ਹੈਗਾ।
ਓਕੇ, ਕਰਨਾ ਪ੍ਰਮਾਤਮਾ ਨੇ, ਮਿਹਨਤ ਤੁਸੀਂ ਕਰਨੀ ਹੈ ਇਕੱਲੀ।
ਹਾਂਜੀ ਹਾਂਜੀ।
ਬਿਲਕੁਲ ਜੀ, ਬਹੁਤ ਸੋਹਣੀ ਸੋਚ ਆ ਬਾਈ।
ਵੀ ਮੈਂ ਕਹਿਣ ਦਾ ਭਾਵ ਪੰਜਾਹ ਮੈਸਾਂ 'ਚ ਖੁਸ਼ ਨਹੀਂ, ਪੰਜਾਹ ਜਾਂ ਸੱਠ ਲਾ ਲਓ, ਮੈਂ ਇਹਨਾਂ 'ਚ ਹਜੇ ਖੁਸ਼ ਨਹੀਂ ਗਾ।
ਖੁਸ਼ ਨਹੀਂ?
ਮੇਰਾ ਜਦੋਂ ਟਾਰਗੇਟ ਹਜ਼ਾਰ ਮੱਝ ਦਾ ਜੀ।
ਓਕੇ ਵੀਰੇ, ਵੀ ਟਾਰਗੇਟ ਆਪਣਾ ਹਜ਼ਾਰ ਮੱਝ ਦਾ, ਪ੍ਰਮਾਤਮਾ ਛੇਤੀ ਤੈਨੂੰ ਤੁਹਾਡੇ ਟਾਰਗੇਟ ਤੇ ਪਹੁੰਚਾਊ ਵੀਰੇ।
ਹਾਂਜੀ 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 ਹਾਂਜੀ।
ਜਦੋਂ ਸਾਰਾ ਪਰਿਵਾਰ ਜਦੋਂ ਨਾਲ ਮਿਹਨਤ ਕਰਦਾ ਹੋਵੇ ਤਾਂ ਮਿਹਨਤੀ ਪਰਿਵਾਰ ਨੂੰ ਕੋਈ ਬੜਾ ਵੱਡਾ ਕੰਮ ਨਹੀਂ ਇਹ। ਤਾਂ ਨਵੇਂ ਭਰਾਵਾਂ ਨੂੰ ਵੀ ਇਹੀ ਰਿਕੁਐਸਟ ਹੈ ਵੀ ਤੁਸੀਂ ਇਦਾਂ ਦੇ ਜਿਹੜੇ ਮੁੰਡੇ ਆਉਣ ਵਾਲੇ ਕੰਮ ਦੇ ਵਿੱਚ ਵੱਧਦੇ ਆ, ਤੁਸੀਂ ਉਦਾਂ ਦੇ ਦੇਖਿਆ ਕਰੋ, ਉਹਨਾਂ ਨੂੰ ਦੇਖ ਕੇ ਤੁਸੀਂ ਉਹਨਾਂ ਦੇ ਮਗਰ ਲੱਗੋਗੇ ਤਾਂ ਤੁਸੀਂ ਕਾਮਯਾਬ ਹੋ ਜਾਓਗੇ। ਤਾਂ ਜੇ ਤੁਸੀਂ ਮਤਲਬ ਫੇਲ ਹੋਏ ਬੰਦੇ ਤੋਂ ਕੰਮ ਸਿੱਖੋਗੇ ਨਾ ਵੀ ਤੂੰ ਕਿਉਂ ਫੇਲ ਹੋਇਆ, ਉਹਨੇ ਤੈਨੂੰ ਫੇਲ ਦੀਆਂ ਕਹਾਣੀਆਂ ਹੀ ਦੱਸਣੀਆਂ, ਠੀਕ ਹੈ। ਉਹਨੇ ਕਾਮਯਾਬ ਵਾਲੀ ਤੁਹਾਨੂੰ ਕਹਾਣੀ ਨਹੀਂ ਦੱਸ ਸਕਦਾ, ਠੀਕ ਹੈ। ਉਹਨੇ ਦੱਸਣਾ ਵੀ ਆਹ ਤਾਂ ਯਾਰ ਕੰਮ ਆਏ ਸੀ ਆਏ ਸੀ ਮੈਂ ਫੇਲ ਹੋ ਗਿਆ। ਤੇ ਪਰ ਹਕੀਕਤ ਇਹ ਹੈ, ਜੇ ਤੁਸੀਂ ਜਿਹੜਾ ਬੰਦਾ ਕਾਮਯਾਬ ਹੁੰਦਾ ਕਿਸੇ ਵੀ ਕਿੱਤੇ ਦੇ ਵਿੱਚ, ਤੁਸੀਂ ਉਹਦੇ ਨਾਲ ਤੁਸੀਂ ਗੱਲ ਕਰੋਗੇ, ਬਿਜ਼ਨਸ ਕੋਈ ਛੋਟਾ ਵੱਡਾ ਨਹੀਂ, ਕੋਈ ਵੀ ਮਰਜ਼ੀ ਕਰੋ, ਜੇ ਤੁਸੀਂ ਉਹਦੇ ਨਾਲ ਗੱਲ ਕਰੋਗੇ ਤਾਂ ਉਦਾਂ ਹੀ ਤੁਹਾਨੂੰ ਤਾਂ ਉਹ ਪੂਰੇ ਟੌਪ ਦੀ ਗੱਲਬਾਤ ਦੱਸੂ। ਵੀ ਜਿਵੇਂ ਬਾਈ ਨੇ ਦੱਸਿਆ ਵੀ ਚੌਦਾਂ ਪੰਦਰਾਂ ਮੈਸਾਂ ਤੋਂ ਕਰਦਾ ਕਰਦਾ ਤੁਸੀਂ ਦੇਖੋ ਵੀ ਕੋਈ ਪੈਸਾ ਨਹੀਂ ਆਪਦੇ ਕੋਲ, ਵੀ ਐਕਸਟਰਾ ਕੋਈ ਫਸਲ ਦਾ ਨਹੀਂ, ਕੋਈ ਉਹ ਨਹੀਂ ਕੀਤਾ, ਬਸ ਉਹ ਮੈਸਾਂ ਕੇਰਾਂ ਸਟਾਰਟਿੰਗ ਦੇ ਵਿੱਚ ਚੌਦਾਂ ਪੰਦਰਾਂ ਮੱਝਾਂ ਤੋਂ ਸਟਾਰਟ ਕੀਤਾ ਤੇ ਆਪ ਵੀ ਭਰਾ ਮਿਹਨਤ ਕਰਨ ਵਾਲੇ ਆ ਹਨਾ, ਤਾਂ ਦਸਾਂ ਨੌਹਾਂ ਦੀ ਕਮਾਈ ਕਰਨ ਵਾਲੇ ਆ। ਉਹ ਮੱਝਾਂ ਦੇ ਉੱਤੇ ਅੰਕਲ ਨੇ ਵੀ ਪਹਿਲਾਂ ਦੱਸ ਕੇ ਹਟਿਆ ਸੀ, ਬਾਈ ਉਦੋਂ ਗਿਆ ਵਾ ਸੀਗਾ ਬਾਹਰ ਕੰਮ, ਤਾਂ ਅਸੀਂ ਬੈਠੇ ਗੱਲਾਂ ਬਾਤਾਂ ਕਰਦੇ, ਅੰਕਲ ਨੇ ਵੀ ਦੱਸਿਆ ਵੀ ਜੇ ਸੱਠ ਸੱਤਰ ਹਜ਼ਾਰ ਬਚਦਾ ਸੀਗਾ, ਉਹ ਸੱਠ ਸੱਤਰ ਹਜ਼ਾਰ ਪਾ ਲਿਆ, ਕੋਈ ਚੰਗੀ ਤੋਕੜ ਸਿਰੇ ਦੀ ਮੱਝ ਲੈ ਲਈ, ਫੇਰ ਲੈ ਲਈ, ਫੇਰ ਲੈ ਲਈ, ਵੀ ਇਦਾਂ ਹੀ ਹੈ। ਮਤਲਬ ਇਹਨੇ ਵੀ ਮਤਲਬ ਜਿਹੜਾ ਪਸ਼ੂਆਂ ਦਾ ਪੈਸਾ ਸੀ ਨਾ, ਪਸ਼ੂਆਂ ਦੇ ਉੱਤੇ ਅੱਜ ਤੱਕ ਲਾਈ ਗਿਆ। ਤੇ ਹੁਣ ਹਾਂ ਕਮਾਈ ਹੁਣ ਸਾਧਨ ਹੈ ਆਪਦੀ ਹੈ, ਜੇ ਤਿੰਨ ਚਾਰ ਲੱਖ ਕਮਾਉਂਦਾ ਹੈ, ਦੋ ਦੋ ਢਾਈ ਲੱਖ ਪਸ਼ੂਆਂ ਤੇ ਲਾ ਲਿਆ, ਡੇਢ ਦੋ ਲੱਖ ਰੁਪਈਆ, ਤੇ ਬੰਦੇ ਦਾ ਇੰਨਾ ਤਾਂ ਖਰਚਾ ਹੁੰਦਾ ਨਹੀਂ, ਦਸ ਵੀਹ ਹਜ਼ਾਰ ਹੁੰਦਾ ਟੌਰ ਨਾਲ। ਜੇ ਕਬੀਲਦਾਰੀ ਵਧੀਆ, ਆਪਾਂ ਰੋਟੀ ਚੰਗੀ ਖਾ ਕੇ ਪੈਣਾ ਤਾਂ ਵਧੀਆ, ਕੋਈ ਰਿਸ਼ਤੇਦਾਰੀ 'ਚ ਵੀ ਜਾਣਾ ਆਉਣਾ ਜ਼ਿਆਦੇ ਵੀ ਕਿਰਸੀ ਜੀ ਨੂੰ, ਤਾਂ ਜਦੋਂ ਆਪਦਾ ਕੰਮ ਬਿਜ਼ਨਸ ਹੁੰਦਾ ਤਾਂ ਉਹਦਾ ਵੀਹ ਤੀਹ ਹਜ਼ਾਰ ਰੁਪਇਆ ਜ਼ਿਆਦਾ ਖਰਚਾ ਹੀ ਆਉਂਦਾ ਹਨਾ। ਇਹ ਤੋਂ ਬਾਅਦ ਵਾਲੇ ਸਾਰੇ ਪਸ਼ੂਆਂ ਦੇ ਸਾਰੇ ਪੈਸੇ ਆ, ਸਾਰੇ ਵੀ ਆਪਾਂ ਉੱਤੇ ਲਾ ਸਕਦੇ ਆ। ਜਿਵੇਂ ਭਰਾ ਦਾ ਟਾਰਗੇਟ ਆ ਤੇ ਦਿਓ ਭਰਾ ਨੂੰ ਵਧਾਈਆਂ ਤੇ ਮੁਬਾਰਕਾਂ ਵੀ ਦਿਓ ਤੇ ਅਰਦਾਸਾਂ ਵੀ ਕਰੋ ਵੀ ਇਹ ਜਿਹੜੇ ਮਿਹਨਤੀ ਭਰਾ ਗਏ ਤੇ ਉਹਨਾਂ ਦਾ ਵੱਧ ਤੋਂ ਵੱਧ ਛੇਤੀ ਟਾਰਗੇਟ ਜਿਹੜਾ ਪੂਰਾ ਹੋਵੇ ਬਾਈ, ਕਿਉਂਕਿ ਜਿਹੜਾ ਬੰਦਾ ਦੋ ਸਾਲਾਂ ਦੇ ਵਿੱਚ ਦਸ ਪੰਦਰਾਂ ਪਸ਼ੂਆਂ ਤੋਂ ਜਾ ਕੇ ਅੱਸੀ ਨੱਬੇ ਬਣਾ ਸਕਦਾ, ਤਾਂ ਉਹ ਪੰਜ ਸੱਤ ਸਾਲਾਂ ਦੇ ਵਿੱਚ ਵਿੱਚ ਉਦੋਂ ਪਹਿਲਾਂ ਪਹਿਲਾਂ ਜਾ ਕੇ ਹਜ਼ਾਰ ਦਾ ਜਿਹੜਾ ਟਾਰਗੇਟ ਪੂਰਾ ਕਰ ਸਕਦਾ। ਤਾਂ ਇਦਾਂ ਦੇ ਭਰਾਵਾਂ ਤੋਂ ਸਲਾਹਾਂ ਲਿਆ ਕਰੋ। ਨੰਬਰ ਬਾਈ ਦਾ ਦੋ ਵਾਰੀ ਬੋਲਤਾ। ਤਾਂ ਜਿਹੜੀ ਭਾਰ ਪੈਣ ਵਾਲੀ ਦਵਾਈ ਬਾਰੇ ਤੁਹਾਨੂੰ ਬਾਈ ਨੇ ਗਾਰੰਟੀ ਦਿੱਤੀ ਵੀ ਬਾਈ ਜੀ ਅੱਜ ਤੱਕ ਕੋਈ ਭਾਵਾਂ ਦੀ ਇੱਕ ਅੱਧਾ ਕੁਦਰਤ ਕਾਨੂੰਨ ਕਿਸੇ ਨੂੰ ਵੈਸੇ ਹੀ ਭਾਉਂਦੀ ਹੋ ਗਿਆ ਹੋਵੇ, ਪਰ ਜੇ ਦੋ ਚਾਰ ਲਾਂਭੇ ਵੀ ਹੁੰਦੇ ਵੀ ਆਪਾਂ ਦੱਸ ਦੇਣੀ ਸੀਗੇ ਤਾਂ ਵੀ ਤਸੱਲੀ ਆ ਪੂਰੀ ਫੁੱਲ।
ਉਹ ਜੀ ਉਹਦਾ ਮਕਸਦ ਇਹ ਭਾਵੇਂ ਪੂਰੀ ਬੱਚੇ ਦਾ ਨਹੀਂ ਨਿਕਲਦੀ, ਉਹ ਡਾਕਟਰ ਜਵਾਬ ਦੇ ਜੇ ਵੀ ਇਹਨੂੰ ਕੱਟਿਆਂ ਨੂੰ ਫੜਾ ਦੇ, ਉਹਦਾ ਕੋਈ ਇਲਾਜ ਨਹੀਂ, ਉਹ ਕੇਸ ਵੀ ਨਹੀਂ ਛੱਡਦੀ।
ਹਾਂਜੀ, ਉਹ ਵੀ ਕੇਸ ਜਮਾ ਸੈੱਟ ਕਰ ਦੂੰ।
ਜਾਣੀ ਕਿ ਛੋਟੇ ਮੋਟੇ ਕੇਸ ਤਾਂ ਉਹਦੇ ਉਹਦਾ ਗੱਲ ਹੀ ਕੁਛ ਨਹੀਂ, ਮਾਮੂਲੀ ਗੱਲ ਹੈ। ਜਿਹੜੇ ਛੋਟੇ ਮੋਟੇ ਕੇਸ ਹੈ, ਕੋਈ ਮਾੜਾ ਮੋਟਾ ਫੁੱਲ ਦਿਖਾਉਂਦੀ ਹੈ ਜਾਂ ਅੱਧੀ ਬੱਚੇ ਦਾ ਦਿਖਾਉਂਦੀ ਹੈ, ਜਾਣੀ ਕਿ ਜਿਹੜੀ ਮੈਂ ਪੂਰੀ ਬੱਚੇ ਦਾ ਨਹੀਂ ਕੱਢਦੀ ਹੈ ਉਹਨੂੰ ਵੀ ਬੰਦ ਕਰ ਦਿੰਦੀ ਹੈਗੀ।
ਹਾਂਜੀ ਹਾਂਜੀ, ਬੰਦ ਕਰ ਦਿੰਦੀ ਉਹਨੂੰ ਵੀ।
ਹਾਂਜੀ, ਜਾਣੀ ਕਿ ਇੱਕ ਆਪਣੇ ਕੋਲੇ ਮੱਝ ਵੀ ਹੈ ਇੱਥੇ ਉੱਧਰ ਖੜੀ ਹੈਗੀ, ਉਹ ਆਪਾਂ ਕਹਿ ਦਈਏ ਦੋ ਸਾਲ ਪਹਿਲਾਂ ਪੂਰੀ ਬੱਚੇਦਾਨੀ ਕੱਢ ਗਈ ਸੀ, ਆਪਾਂ ਲਿਆਂਦੀ ਸੀ, ਪਤਾ ਨਹੀਂ ਸੀ ਉਦੋਂ ਹੱਥ ਨਹੀਂ ਕੱਢ ਗਈ ਬੱਚੇਦਾਨੀ, ਉਹ ਰੱਖ ਰੱਖੀ ਆਪਾਂ ਦੇਖੋ, ਉਹਨੂੰ ਦਵਾਈ ਦਿੱਤੀ ਹੈ, ਮੁੜ ਕੇ ਐਤਕੀ ਵਧੀਆ ਸੂਆ ਸੂਏ ਤੇ ਵਧੀਆ ਦੁੱਧ ਦੇ ਰਹੀ ਹੈ।
ਨਹੀਂ ਨਹੀਂ, ਬਹੁਤ ਬਹੁਤ ਬਾਈ ਧੰਨਵਾਦ ਆ ਤੇਰਾ। ਅੱਛਾ ਜੀ, ਓਕੇ, ਹਾਂਜੀ, ਓਕੇ। ਆਓ ਫਿਰ ਜੇ ਆਓ ਜੇ ਆਪਣੇ ਕੋਲੇ ਹੱਲ ਨਾ ਆਉਂਦਾ ਆਪਾਂ ਵੀ ਲੋਕਾਂ ਵਾਂਗੂ ਕਰਨਾ ਹੀ ਵੇਚ ਦਿੰਦੇ ਕੱਟੇ ਵਾਲਿਆਂ ਨੂੰ ਹਨਾ।
ਹਾਂਜੀ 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 ਹਾਂਜੀ।
ਤਾਂ ਬਾਕੀ ਵੀਰੇ ਧੰਨਵਾਦ ਤੇਰਾ ਬਹੁਤ ਬਹੁਤ।
ਤੇ ਦੂਸਰੀ ਗੱਲ, ਗਾਂ ਹੋਵੇ ਜੀ, ਮੱਝ ਹੋਵੇ, ਅਫਸਰ ਝੋਟੀ ਹੋਵੇ, ਕੁਦਰਤ ਦੀ ਕਿਰਿਆ ਵਿੱਚ ਅਫਸਰ ਝੋਟੀਆਂ ਦੇ ਵੀ ਪੈ ਰਿਹਾ ਹੈਗਾ।
ਹਾਂਜੀ
ਤੇ ਕਹਿਣ ਦਾ ਭਾਵ ਕਿਸੇ ਵੀ ਪ੍ਰਕਾਰ ਦਾ ਪਸ਼ੂ ਹੋਵੇ, ਗਾਂ ਹੋਵੇ, ਮੱਝ ਹੋਵੇ, ਅਫਸਰ ਝੋਟੀ ਹੋਵੇ, ਤੇ ਮਨ ਆਪਾਂ ਗਰੰਟੀ ਨਾਲ ਦਵਾਈ ਦੇਵਾਂਗੇ।
ਬਾਈ ਜੀ, ਮੈਨੂੰ ਨਾ ਡੇਲੀ, ਮੈਂ ਤਾਂ ਵਾਰੀ ਵਾਰੀ ਧੰਨਵਾਦ ਤੁਹਾਡਾ ਕਰਦਾ ਜਿਹੜੀ ਤੁਸੀਂ ਇਹ ਦਵਾਈ ਬਣਾਈ ਹੈ।
ਹਾਂਜੀ
ਮੈਨੂੰ ਡੇਲੀ ਹਕੀਕਤ ਹੀ ਹੈ, ਕਮੈਂਟਾਂ ਦੇ ਵਿੱਚ ਵੀ ਦੇਖ ਲਿਓ, ਮੈਨੂੰ ਡੇਲੀ ਪੰਜ ਸੱਤ ਬੰਦਿਆਂ ਦਾ ਪਰਸਨਲ ਫੋਨ ਆਉਂਦਾ। ਕਿਸੇ ਮੱਝ 'ਚ ਤਿੰਨ ਮਹੀਨੇ ਪਏ ਆ, ਕਿਸੇ 'ਚ ਢਾਈ ਪਏ ਆ, ਕਿਸੇ ਝੋਟੀ 'ਚ ਪਏ ਆ। ਕਈ ਝੋਟੀਆਂ ਇਹੋ ਜਿਹੀਆਂ ਹਜੇ ਚੈੱਕ ਹੀ ਕਰਾਂਗਾ ਉਹ ਵੀ ਦਿਖਾਉਣ ਲੱਗ ਗਈਆਂ, ਠੀਕ ਆ।
ਹਾਂਜੀ
ਤੇ ਮੈਂ ਅੱਗੇ ਸੋਚਦਾ ਨਾ ਵੀ ਬਣੂ ਕੀ ਗਾਹਾਂ, ਤਾਂ ਚੱਲ ਜੇ ਤੇਰੇ ਵਰਗੇ ਭਰਾ ਮਿਲਦੇ ਆ ਤਾਂ ਗਾਹਾਂ ਉਹਨਾਂ ਦਾ ਵੀ ਵਿਚਾਰਿਆਂ ਦਾ ਹੁਣ ਪੱਕਾ ਹੱਲ ਮਿਲ ਗਿਆ ਬਈ ਆਪਾਂ ਨੂੰ।
ਹਾਂਜੀ।
ਲਓ ਵੀ ਮਿੱਤਰੋ, ਜਮਾ ਪੱਕਾ ਹੱਲ ਹੈ। ਜਿਵੇਂ ਤੁਸੀਂ ਅੱਜ ਪੌਦੇ ਫੋਨ ਕਰਕੇ, ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰੋ, ਕਿਉਂਕਿ ਵੱਧ ਤੋਂ ਵੱਧ ਭਰਾਵਾਂ ਤੱਕ ਪਤਾ ਲੱਗੇ ਤਾਂ ਵੱਧ ਤੋਂ ਵੱਧ ਭਰਾ ਜਿਹੜਾ ਇਹ ਚੀਜ਼ ਦਾ ਲਾਹਾ ਲੈ ਸਕਣ। ਤਾਂ ਤੁਹਾਨੂੰ ਜਮਾ ਦੱਸਤਾ ਵੀ ਪੰਜ ਸੌ ਤੋਂ ਲਾ ਕੇ ਹਜ਼ਾਰ ਰੁਪਏ ਦੇ ਵਿੱਚ ਜਿੱਡਾ ਮਰਜ਼ੀ ਭਾਰ ਵਾਲਾ ਕੇਸ ਹੋਵੇ ਉਹ ਲੋਟ ਹੈ, ਉਦੋਂ ਵੱਧ ਨਹੀਂ ਦੇਣੀ। ਘੱਟ ਮਾੜਾ ਮੋਟਾ ਪੈਂਦਾ ਪੰਜ ਸੌ ਦੀ ਦਵਾਈ ਹੈ, ਜੇ ਜ਼ਿਆਦਾ ਵੀ ਪੈਂਦਾ ਭਾਵਾਂ ਦੀ ਜਿਵੇਂ ਬਾਈ ਦਾ ਦੇ ਬੱਚੇਦਾਨੀ ਕੱਢ ਗਈ ਬਾਹਰ, ਉਦਾਂ ਦਾ ਕੋਈ ਪ੍ਰੋਬਲਮ ਜ਼ਿਆਦਾ ਪੈਂਦਾ ਤੇ ਉਹ ਬਾਈ ਕਹਿੰਦਾ ਬਸ ਇਕੱਲਾ ਸਿਰਫ ਇੱਕ ਹਜ਼ਾਰ ਰੁਪਏ ਲੱਗਣਾ। ਬਾਈ ਇਕੱਲਾ ਬਸ ਸਿਰਫ ਜਿਹੜੀ ਦਵਾਈ ਬਣਦੀ ਹੈ ਇਕੱਲਾ ਉਹਦੀ ਪੈਸਾ ਲੈਂਦਾ। ਬਾਈ ਕਹਿੰਦਾ ਵੀ ਆਪਾਂ ਨੂੰ ਦੂਜਾ ਪੈਸਾ ਲੈਣ ਦੀ ਲੋੜ ਨਹੀਂ, ਪਰਮਾਤਮਾ ਨੇ ਆ ਵੀ ਬਾਂਹ ਵਧੀਆ ਫੜੀ ਆ, ਬਸ ਜਿੰਨੀ ਕਿ ਇਹਨਾਂ ਦੀ ਮਿਹਨਤ ਲੱਗਦੀ ਹੈ ਦਵਾਈ ਤੇ ਖਰਚਾ ਹੁੰਦਾ, ਬਸ ਸਿਰਫ ਇਹ ਇਕੱਲੇ ਦਵਾਈ ਦੀ ਖਰਚਾ ਲੈਂਦਾ। ਤਾਂ ਆਪ ਹੀ ਤੁਸੀਂ ਸੋਚ ਲਓ ਵੀ ਹਜ਼ਾਰ ਪੰਜ ਸੌ ਦਾ ਅੱਜ ਕੱਲ੍ਹ ਆਉਂਦਾ ਕੀ ਹੈ। ਤਾਂ ਇੱਥੇ ਹੀ ਪਤਾ ਲੱਗਦਾ ਹੁੰਦਾ ਵੀ ਹਾਂ ਵੀ ਇਹ ਇੱਕ ਸੇਵਾ ਦੇ ਲਗਨ ਦੇ ਨਾਲ ਹੀ ਇਹ ਕੰਮ ਕਰਦੇ, ਆਪ ਵੀ ਪਸ਼ੂਆਂ ਦੇ ਵਿੱਚ ਪਸ਼ੂਆਂ ਵਾਲਿਆਂ ਨੂੰ ਪਸ਼ੂਆਂ ਦਾ ਦਰਦ ਹੁੰਦਾ ਬਈ, ਆਮ ਬੰਦੇ ਨੂੰ ਨਹੀਂ ਦਰਦ ਹੁੰਦਾ। ਹਰ ਬੰਦੇ ਨੇ ਆਪਦੀ ਸਕੀਮ ਲਾ ਕੇ ਲੰਘ ਜਾਣਾ, ਪਰ ਪਸ਼ੂਆਂ ਵਾਲਾ ਬੰਦਾ ਪਸ਼ੂਆਂ ਵਾਲੇ ਦੀ ਸੋਚੂਗਾ ਬਾਈ। ਤਾਂ ਹੋਰ ਕੁਝ ਕਹਿਣਾ ਚਾਹੁੰਦੇ ਆ ਵੀਰੇ?
ਤੇ ਇੱਕ ਮੈਂ ਵੀ ਮੇਰੇ ਕੋਲ ਨੰਬਰ ਸੇਵ ਹੈ, ਜਿਹੜੇ ਬੰਦੇ ਦਵਾਈ ਲੈ ਕੇ, ਜੇ ਤੁਹਾਡੀ ਗੱਲ ਵੀ ਕਰਾ ਸਕਦਾ ਕਿਸੇ ਨਾਲ ਹੈਂਡ ਫ੍ਰੀ ਕਰਕੇ।
ਹਾਂਜੀ ਹਾਂਜੀ ਹਾਂਜੀ। ਨਹੀਂ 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 ਬਾਈ, ਉਹ ਤਾਂ ਆਪਾਂ ਨੂੰ ਪਤਾ ਹੀ ਹੈ ਯਾਰ, ਜਦੋਂ ਐਡਾ ਵੱਡਾ ਆਪਾਂ ਵਾਅਦਾ ਉਹੀ ਕਰਦਾ ਹੁੰਦਾ ਜਿਹੜੇ ਦਾ ਪਤਾ ਹੁੰਦਾ, ਕਰੰਟ ਹੁੰਦਾ ਵੀ ਭਾਈ ਅਸੀਂ ਉਹਨੂੰ ਕਿਰਾਇਆ ਵਾਪਸ ਦੇ ਦਾਂਗੇ।
ਕਈ ਵਾਰੀ ਹਾਂ, ਉਹ ਕਹਿਣ ਦਾ ਭਾਵ ਵੀ ਦੇਖੋ ਹਜ਼ਾਰਾਂ ਨੰਬਰ ਸੇਵ ਹੈਗੇ, ਤੁਸੀਂ ਜਿਹੜਾ ਮਰਜ਼ੀ ਕੰਟੈਕਟ ਲਾ ਸਕਦੇ ਹੋਗੇ, ਜਿਹੜੇ ਮਰਜ਼ੀ ਨਾਲ ਕਹਿ ਸਕਦੇ ਹੋ ਵੀ ਕਿਵੇਂ ਹੈ ਕੇਸ ਤੁਹਾਡਾ, ਵੀ ਜਮਾ ਸੋਲਵ ਹੋਇਆ ਹੈਗੇ।
ਹਾਂਜੀ, ਬਿਲਕੁਲ ਬਿਲਕੁਲ ਜੀ। ਨਾਲੇ ਤਾਂ ਬਾਈ ਬੜਾ ਕੋਈ ਵੱਡਾ ਕੰਮ ਹੀ ਨਹੀਂ ਇਹਦਾ, ਮਤਲਬ ਹਜ਼ਾਰ ਪੰਜ ਸੌ ਦਾ ਮਤਲਬ ਇਕੱਲਾ ਆਪਾਂ ਦਵਾਈ ਦਾ ਖਰਚ ਹੀ ਲੈਣਾ, ਤੇ ਇੰਨੇ ਦੇ ਵਿੱਚ ਜਦੋਂ ਭਾਰ ਪੈਣੋਂ ਹਟ ਜਾਂਦਾ ਆਟੋਮੈਟਿਕ ਤਜਰਬਾ। ਹੁਣ ਅੱਜ ਇੱਕ ਲੈ ਕੇ ਜਾਊ, ਕੱਲ ਨੂੰ ਦੋ ਲੈ ਕੇ ਜਾਣਗੇ। ਜਿਵੇਂ ਆ ਵੀਰ ਹੈ, ਇਹਨਾਂ ਦੇ ਲਿਹਾਜੀ ਨੇ ਵਰਤੀ, ਇਹਨਾਂ ਨੂੰ ਤੋਰਤਾ ਵੀ ਭਾਈ ਤੂੰ ਜਾ ਕੇ ਉੱਥੋਂ ਲੈ ਆ, ਹਨਾ। ਤਾਂ ਇਹੀ ਚੀਜ਼ਾਂ ਬਹੁਤ ਦੇਖਣ ਨੂੰ ਮਿਲਦੀਆਂ, ਆਪਣੇ ਆਪ ਨੂੰ ਪਤਾ ਲੱਗਿਆ। ਬਾਈ ਨੂੰ ਵੀ ਮੈਂ ਪੁੱਛਿਆ ਤਾਂ ਤੋਂ ਬਾਅਦ ਵੀ ਬਾਈ ਕਿਵੇਂ ਆਇਆ, ਬਾਈ ਦੇ ਮਿੱਤਰ ਆ, ਬਾਈ ਕਹਿੰਦਾ ਨਹੀਂ ਵੀਰੇ ਸਾਡਾ ਨਾਲ ਦਾ ਪਿੰਡ ਹੈ, ਤਾਂ ਇੱਥੋਂ ਕਹਿੰਦਾ ਦਸ ਪੰਦਰਾਂ ਕਿਲੋਮੀਟਰ ਦੂਰ ਆ, ਸਾਡਾ ਯਾਰ ਮਿੱਤਰ ਲੈ ਕੇ ਗਿਆ ਸੀ ਪਹਿਲਾਂ, ਇੱਕ ਦੋ ਬੰਦੇ ਹੋਰ ਵੀ ਲੈ ਕੇ ਗਏ ਸੀ ਤੇ ਮੱਝ ਦੇ ਭਾਰ ਪੈਂਦਾ ਸੀ, ਅਸੀਂ ਉਸ ਲੋਟ ਦਵਾਈ ਲੈਣੀ ਆਏ ਸੀ ਬਾਈ ਕੋਲੇ, ਤਾਂ ਵੀ ਬੜੀ ਵਧੀਆ ਦਵਾਈ ਹੈ ਹਨਾ। ਤੁਸੀਂ ਉਦੋਂ ਗਏ ਵੀ ਸੀਗੇ, ਮੈਂ ਉਦੋਂ ਬਾਹਰ ਖੜਾ ਸੀਗਾ, ਉੱਥੇ ਵੀ ਭਰਾ ਦੋ ਚਾਰ ਪਸ਼ੂਆਂ ਵਾਲੇ ਮਿਲੇ, ਉਹਨਾਂ ਨੇ ਵੀ ਮੈਨੂੰ ਐਂ ਦੱਸਿਆ, ਕਹਿੰਦੇ ਦਵਾਈ ਲੈਣ ਆਏ ਆ, ਠੀਕ ਆ। ਉਹਨਾਂ ਨੂੰ ਵੀ ਕੁਦਰਤੀ ਪਤਾ ਸੀ ਇੱਥੋਂ ਸਮਾਨ ਸਮੂਨ ਚੱਕਣ ਆਏ ਵੇ ਸੀਗੇ, ਤੇ ਮੈਂ ਉਹਨਾਂ ਨਾਲ ਰੀਲਾਂ ਵੀ ਪਾਈਆਂ ਸੀ ਦੋਨੇ ਬਾਈਆਂ ਨਾਲ। ਗੱਡੀਆਂ ਉਹਨਾਂ ਨੇ ਰੋਕੀਆਂ, ਪਹਿਲਾਂ ਇੱਕ ਜਣੇ ਨੇ ਰੋਕੀ, ਫਿਰ ਦੂਜੇ ਨੇ। ਉਹ ਥੋੜਾ ਘਰ ਦੇਖ ਕੇ ਇਹਨੇ ਦੱਸਿਆ, ਕਹਿੰਦੇ ਦਵਾਈ ਲੈਣਾ। ਫਿਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਅੱਜ ਸਪੈਸ਼ਲੀ ਆਈ ਆਏ ਆ, ਤਾਂ ਨਾਲੇ ਮੈਂ ਕਿਹਾ ਵੀਡੀਓ ਸ਼ੂਟ ਕਰਨੀ ਸੀਗੀ ਬਾਈ ਦਾ ਜਿਹੜੀ ਫਾਰਮ ਹੈ ਚੜਤਵਾਲਾ, ਤੇ ਉਹ ਵੀ ਆਪਾਂ ਲੋਕਾਂ ਨੂੰ ਦਿਖਾਉਣਾ, ਕਿਉਂਕਿ ਨਵੇਂ ਭਰਾ ਦੇਖ ਕੇ ਆਪਦੇ ਵੱਡੇ ਫਾਰਮ ਪਾਉਣ, ਬਾਕੀ ਜਿਹੜੇ ਬੰਦੇ ਦੁਖੀ ਆ ਉਹਨਾਂ ਨੂੰ ਵੀ ਪਤਾ ਲੱਗ ਜੂ ਦਵਾਈ ਬਾਰੇ। ਤਾਂ ਠੀਕ ਹੈ ਜੀ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਹੀ ਗੱਲ।